ਅ, ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਾਡੇ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਔਰ ਸਾਡੇ ਏਡੀਜੀਪੀ ਸਾਹਿਬ ਟ੍ਰੈਫਿਕ, ਉਹਨਾਂ ਵੱਲੋਂ ਪੂਰੇ ਮੀਡੀਆ ਦੇ ਵਿੱਚ ਇਹ ਪ੍ਰਚਾਰ ਕੀਤਾ ਜਾ ਰਿਹਾ ਕਿ ਅਠਾਰਾਂ ਸਾਲ ਤੋਂ ਜਿਹੜਾ ਬੱਚਾ ਘੱਟ ਹੈ, ਉਹ ਵਹੀਕਲ ਨਹੀਂ ਚਲਾਊਗਾ। ਪਹਿਲਾਂ ਸਿਰਫ ਇਕੱਤੀ ਤੱਕ ਸੀਗਾ, ਉਸ ਤੋਂ ਬਾਅਦ ਮੁੜ ਕੇ ਸੀਨੀਅਰ ਸਿਟੀਜ਼ਨ ਔਰ ਅ, ਕਈ ਲੋਕਾਂ ਵੱਲੋਂ ਅਪੀਲ ਕਰਨ ਤੇ ਸਾਡੇ ਮਾਨਯੋਗ ਏਡੀਜੀਪੀ ਸਾਹਿਬ ਨੇ ਇੱਕ ਤਰੀਕ ਤੋਂ ਲੈ ਕੇ ਵੀਹ ਅਗਸਤ ਤੱਕ ਟਾਈਮ ਦਿੱਤਾ ਲੋਕਾਂ ਨੂੰ ਕਿ ਅਸੀਂ ਤੁਹਾਨੂੰ ਅਵੇਅਰ ਕਰਾਂਗੇ ਔਰ ਇਹਦਾ ਪ੍ਰਚਾਰ ਹੋਰ ਕਰਾਂਗੇ ਤੇਜ਼, ਔਰ ਉਹ ਚੱਲ ਰਿਹਾ ਉਹ। ਸੋ ਸਾਡੀ ਇਹੀ ਬੇਨਤੀ ਹੈ ਕਿ ਅਠਾਰਾਂ ਸਾਲ ਤੋਂ ਘੱਟ ਕੋਈ ਵੀ ਬੱਚਾ ਜਿਹੜਾ ਉਹ ਕਿਸੇ ਤਰ੍ਹਾਂ ਦਾ ਸਕੂਟਰ, ਮੋਟਰਸਾਈਕਲ, ਫੋਰ ਵੀਲਰ ਵਗੈਰਾ ਨਾ ਚਲਾਵੇ। ਔਰ ਇਹਦੇ ਵਿੱਚ ਅ, ਬਹੁਤ ਸਾਰੀਆਂ ਇਨਕੁਆਰੀਆਂ ਇਹ ਆਈਆਂ ਸੀ ਵੀ ਕੀ ਸਾਡੇ ਬੱਚੇ ਜਿਹੜੇ ਆ ਉਹ ਬੈਟਰੀ ਵਾਲਾ ਸਕੂਟਰ ਚਲਾ ਸਕਦੇ ਆ। ਉਹਦੇ ਵਿੱਚ ਮਾਨਯੋਗ ਏਡੀਜੀਪੀ ਟ੍ਰੈਫਿਕ ਸਾਹਿਬ ਦਾ ਇੱਕ ਆਰਡਰ ਆਇਆ ਸੀ, ਉਹ ਚ ਕਲੀਅਰ ਕਰਤਾ ਸੀਗਾ ਵੀ ਜਿਹੜਾ ਬੱਚਾ ਸੋਲਾਂ ਸਾਲ ਤੋਂ ਘੱਟ ਹੈ, ਉਹ ਕੋਈ ਵਹੀਕਲ ਨਹੀਂ ਚਲਾ ਸਕਦਾ। ਸੋਲਾਂ ਸਾਲ ਤੋਂ ਲੈ ਕੇ ਅਠਾਰਾਂ ਸਾਲ ਦੀ ਉਮਰ ਵਿੱਚ ਲਾਇਸੈਂਸ ਬਣਾ ਕੇ ਫਿਰ ਉਹ ਵਹੀਕਲ ਚਲਾ ਸਕਦਾ, ਪਰ ਉਹ ਪੰਜਾਹ ਸੀਸੀ ਜਿਹੜਾ ਵਹੀਕਲ ਹੈ, ਜਿਹੜੀ ਪੱਚੀ ਦੀ ਸਪੀਡ ਵਾਲੀ ਸਕੂਟਰੀ ਆਉਂਦੀ ਹੈ, ਉਹ ਚਲਾ ਸਕਦੇ ਆ, ਉਸ ਤੋਂ ਇਲਾਵਾ ਨਹੀਂ। ਔਰ ਸਿਰ ਤੇ ਉਹਦੇ ਹੈਲਮਟ ਹੋਣਾ ਚਾਹੀਦਾ। ਜੇ ਕੋਈ ਅੰਮ੍ਰਿਤਧਾਰੀ ਹੈ ਤਾਂ ਜਿਵੇਂ ਪੱਗ ਬੰਨ੍ਹੀ ਉਹ ਚੱਲ ਜੂਗੀ, ਜੇ ਕੋਈ ਬੱਚੀ ਨੇ ਕੋਈ ਅੰਮ੍ਰਿਤ ਛਕਿਆ ਹੋਇਆ, ਦਮਾਲਾ ਕੇਸਕੀ ਬੰਨ੍ਹਦੀ ਹੈ, ਉਹ ਚੱਲ ਜੂਗਾ, ਪਰ ਨੰਗੇ ਸਿਰ ਕਿਸੇ ਨੇ ਕੋਈ ਆਪਦਾ ਸਕੂਟਰ ਨਹੀਂ ਚਲਾਉਣਾ।
ਮਤਲਬ ਵੀਹ ਤਰੀਕ ਤੋਂ ਬਾਅਦ ਜਿਹੜਾ ਵੀ ਬੰਦਾ ਬਿਨਾਂ ਹੈਲਮਟ ਤੋਂ, ਉਹਦਾ ਵੀ ਤੁਸੀਂ ਚਲਾਨ ਕੱਟੋਗੇ ਜੀ?
ਆ ਬਿਲਕੁਲ ਜੀ, ਬਿਲਕੁਲ ਕੱਟੇ ਜਾਣੇ ਆ ਜੀ। ਉਹ ਸਾਡੇ ਅ, ਜ਼ਿਲ੍ਹੇ ਦੇ ਸ਼੍ਰੀ ਮੁਕਤਸਰ ਸਾਹਿਬ ਦੇ ਐਸਐਸਪੀ ਸਾਹਿਬ ਜੀ ਅ, ਤੁਸ਼ਾਰ ਗੁਪਤਾ ਜੀ ਵੱਲੋਂ ਇਹ ਇਹ ਜਿਹੜਾ ਹੈਗਾ ਅਵੇਅਰਨੈਸ ਚਲਾਈ ਜਾ ਰਹੀ। ਸਾਡੀ ਜ਼ਿਲ੍ਹੇ ਦੀ ਟੀਮ ਹੈ, ਸਾਡੇ ਟ੍ਰੈਫਿਕ ਇੰਚਾਰਜ ਨੇ ਸਰ ਸੁਖਦੇਵ ਸਿੰਘ ਜੀ, ਇਹਨਾਂ ਵੱਲੋਂ ਪੂਰਾ ਪ੍ਰਚਾਰ ਕੀਤਾ ਜਾ ਰਿਹਾ। ਔਰ ਅਸੀਂ ਅ, ਹਰੇਕ ਉਸ ਵਿਅਕਤੀ ਨੂੰ ਰੋਕ ਕੇ ਜਿਹੜਾ ਸਾਨੂੰ ਲੱਗਦਾ ਵੀ ਅਠਾਰਾਂ ਸਾਲ ਤੋਂ ਘੱਟ ਹੈ, ਉਹਨੂੰ ਰੋਕ ਕੇ ਸਕੂਲਾਂ ਦੇ ਵਿੱਚ ਅਸੀਂ ਪੇਰੈਂਟਸ ਨੂੰ ਜਾ ਜਾ ਕੇ ਉਹਨਾਂ ਨਾਲ ਮੀਟਿੰਗਾਂ ਕਰ ਕਰਕੇ ਅਸੀਂ ਕਾਲਜ, ਸਕੂਲ ਉੱਥੇ ਦੱਸ ਚੁੱਕੇ ਹਾਂ, ਯੂਨੀਅਨ ਵਿੱਚ ਜਾ ਕੇ ਦੱਸ ਚੁੱਕੇ ਹਾਂ। ਅਸੀਂ ਜਿੱਥੇ ਵੀ ਸਾਨੂੰ ਇਕੱਠ ਮਿਲਦਾ, ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਇਹਨਾਂ ਲੋਕਾਂ ਨੂੰ ਅਵੇਅਰ ਕੀਤਾ ਜਾਵੇ ਤਾਂ ਜੋ ਕਿਸੇ ਨੂੰ ਕੋਈ ਮੁਸ਼ਕਲ ਨਾ ਆਵੇ, ਕਿਉਂਕਿ ਜੇ ਬੱਚੇ ਦੇ ਵਰਖਲਾਫ ਕੋਈ ਕਾਰਵਾਈ ਹੁੰਦੀ ਹੈ ਤਾਂ ਪੇਰੈਂਟਸ ਤੇ ਵੀ ਕਾਰਵਾਈ ਹੋਣੀ ਹੈ, ਤਾਂ ਉਹਦੇ ਵਿੱਚ ਤਿੰਨ ਸਾਲ ਦੀ ਜਿਹੜੀ ਸਜ਼ਾ ਹੈਗੀ ਹੈ, ਪੱਚੀ ਹਜ਼ਾਰ ਰੁਪਇਆ ਜੁਰਮਾਨਾ ਪੇਰੈਂਟਸ ਨੂੰ।
ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਵੀਹ ਤਰੀਕ ਤੋਂ ਬਾਅਦ ਕਿਸੇ ਵੀ ਪੇਰੈਂਟਸ ਨੇ ਆਪਦੇ ਜਿਹੜਾ ਬੱਚਾ ਅਠਾਰਾਂ ਸਾਲ ਤੋਂ ਘੱਟ ਹੈ, ਉਹਨੂੰ ਕੋਈ ਵਹੀਕਲ ਨਹੀਂ ਦੇਣਾ। ਜੇ ਵਹੀਕਲ ਤੁਸੀਂ ਦਿਓਗੇ ਆਪਦੇ ਬੱਚੇ ਨੂੰ ਤਾਂ ਤੁਸੀਂ ਮੁਸੀਬਤ 'ਚ ਪੈ ਸਕਦੇ ਹੋ, ਕਿਉਂਕਿ ਪੇਰੈਂਟਸ ਨੂੰ ਤਿੰਨ ਸਾਲ ਦੀ ਜਿਹੜੀ ਕੈਦ ਤੇ ਪੱਚੀ ਹਜ਼ਾਰ ਰੁਪਈਆ ਜੁਰਮਾਨਾ ਹੋਊਗਾ ਤੇ ਜਿਹੜਾ ਬੱਚਾ ਹੈ, ਉਹਦਾ ਪੱਚੀ ਸਾਲ ਤੱਕ ਉਹਦਾ ਕੋਈ ਵੀ ਲਾਇਸੈਂਸ ਨਹੀਂ ਬਣੂਗਾ। ਸੋ ਅਸੀਂ ਅਪੀਲ ਕਰਦੇ ਹਾਂ, ਕਿਸੇ ਨੇ ਆਂਢ ਗੁਆਂਢ ਵੀ ਛੋਟੇ ਬੱਚੇ ਨੂੰ ਵੀ ਆਪਣਾ ਵਹੀਕਲ ਨਹੀਂ ਦੇਣਾ। ਜੇ ਆਂਢ ਗੁਆਂਢ ਕੋਈ ਚਾਚਾ, ਤਾਇਆ ਜਾਂ ਕੋਈ ਹੋਰ ਵੀ ਛੋਟੇ ਬੱਚੇ ਨੂੰ ਵਹੀਕਲ ਦਿੰਦਾ, ਉਹਨੂੰ ਵੀ ਇਹੀ ਸਜ਼ਾ ਹੋਣੀ ਹੈ, ਉਹਦੇ ਤੇ ਵੀ ਇਹ ਕਾਨੂੰਨ ਲਾਗੂ ਹੋਣਾ ਹੈ। ਸੋ ਅਸੀਂ ਅਪੀਲ ਕਰਦੇ ਹਾਂ ਸਾਰੇ ਪੇਰੈਂਟਸ ਨੂੰ, ਬੱਚਿਆਂ ਨੂੰ, ਨੌਜਵਾਨਾਂ ਨੂੰ ਕਿ ਉਹ ਅਠਾਰਾਂ ਸਾਲ ਤੋਂ ਘੱਟ ਕੋਈ ਵਹੀਕਲ ਨਾ ਚਲਾਓ। ਜੇ ਚਲਾਓਗੇ ਤੇ ਤੁਹਾਡੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ। ਸੋ ਅਪੀਲ ਹੈ ਸਾਰਿਆਂ ਨੂੰ ਹੱਥ ਜੋੜ ਕੇ ਕਿ ਆਪਦੇ ਬੱਚਿਆਂ ਨੂੰ ਸੇਫ ਰੱਖੋ।